ਅਚਾਨਕ ਆ ਜਾਣ ਮਹਿਮਾਨ ਜਾਂ ਫਿਰ ਹੋਵੇ ਬਰਸਾਤ ਦਾ ਮੌਸਮ, ਝਟਪਟ ਬਣਾ ਕੇ ਖਾਓ ਬੇਸਨ ਸੂਜੀ ਦਾ ਟੇਸਟੀ ਟੇਸਟੀ ਹਲਵਾ ਇੱਕ ਵਾਰੀ ਮੇਰੇ ਤਰੀਕੇ ਨਾਲ। ਗੁਰਦਾਸ ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਬੱਚਿਆਂ ਦੀ ਫਰਮਾਇਸ਼ ਤੇ ਬੇਸਨ ਸੂਜੀ ਦਾ ਹਲਵਾ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਤੇ ਬੇਸਨ ਸੂਜੀ ਦਾ ਹਲਵਾ ਤੁਸੀਂ ਜਦੋਂ ਵੀ ਤੁਹਾਡਾ ਮਨ ਕਰੇ ਕੁਝ ਵੀ ਮਿੱਠਾ ਖਾਣ ਨੂੰ, ਤੁਸੀਂ ਝਟਪਟ ਬਣਾ ਕੇ ਖਾ ਸਕਦੇ ਹੋ। ਚਾਰਾਂ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਬਣ ਕੇ ਇਹ ਦੋਨਾਂ ਚੀਜ਼ਾਂ ਦਾ ਹਲਵਾ ਜਿਹੜਾ ਤਿਆਰ ਹੋ ਜਾਂਦਾ। ਤੇ ਬੇਸਨ ਸੂਜੀ ਦਾ ਹਲਵਾ ਬਣਾਉਣ ਵਾਸਤੇ ਸਾਨੂੰ ਕੀ ਕੀ ਸਮਾਨ ਚਾਹੀਦਾ, ਉਹ ਆਪਾਂ ਇੱਕ ਵਾਰੀ ਵੇਖ ਲੈਂਦੇ ਹਾਂ। ਬੇਸਨ ਸੂਜੀ ਦਾ ਹਲਵਾ ਬਣਾਉਣ ਵਾਸਤੇ ਮੈਂ ਇੱਥੇ ਲਈ ਹੈ ਜੀ ਅੱਧੀ ਕੌਲੀ ਲਈ ਹੈ ਸੂਜੀ ਦੀ, ਤੇ ਤਿੰਨ ਚਮਚ ਲਏ ਨੇ ਨਾਲ ਬੇਸਨ ਦੇ, ਤੇ ਅੱਧੀ ਕੌਲੀ ਤੋਂ ਥੋੜੀ ਜਿਹੀ ਜ਼ਿਆਦਾ ਆਪਾਂ ਲਈ ਹੈ ਖੰਡ। ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਤੇ ਅੱਧੀ ਕੌਲੀ ਲਈ ਆਪਾਂ ਦੇਸੀ ਘਿਓ, ਤੇ ਡਰਾਈ ਫਰੂਟ ਆਪਾਂ ਲਏ, ਗਿਰੀ ਲਈ ਆ ਠੂਠੀ ਦੀ, ਤੇ ਥੋੜੇ ਜਿਹੇ ਲਏ ਨੇ ਮਗਜ਼, ਤੇ ਪੰਜ ਤੋਂ ਛੇ ਆਪਾਂ ਲੈਣੀਆਂ ਬਦਾਮ ਦੀਆਂ ਗਿਰੀਆਂ। ਇਹਨਾਂ ਨੂੰ ਆਪਾਂ ਦੋ ਪੀਸਾਂ ਵਿੱਚ ਕਰ ਲਿਆ ਤੇ ਹਲਵਾ ਬਣਾਉਣਾ ਕਰਦੇ ਹਾਂ ਜੀ ਸ਼ੁਰੂ। ਘਿਓ ਨੂੰ ਪਾ ਲਾਂਗੇ ਫਰਾਈ ਪੈਨ ਵਿੱਚ ਤੇ ਇਹਨੂੰ ਕਰ ਲਾਂਗੇ ਗਰਮ ਚੰਗੀ ਤਰ੍ਹਾਂ ਘਿਓ ਨੂੰ, ਤੇ ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਸੂਜੀ। ਘਿਓ ਗਰਮ ਹੋ ਗਿਆ, ਹੁਣ ਆਪਾਂ ਸੂਜੀ ਨੂੰ ਪਾ ਕੇ ਤੇ ਇਹਨੂੰ ਭੁੰਨ ਲੈਂਦੇ ਹਾਂ ਥੋੜਾ ਜਿਹਾ। ਥੋੜੀ ਦੇਰ ਭੁੰਨਾਂਗੇ ਸੂਜੀ, ਫਿਰ ਆਪਾਂ ਉਸ ਤੋਂ ਬਾਅਦ ਪਾ ਦਾਂਗੇ ਜੀ ਇਹਦੇ ਵਿੱਚ ਬੇਸਣ। ਬੇਸਣ ਨੂੰ ਵੀ ਫਿਰ ਭੁੰਨ ਲਾਂਗੇ ਨਾਲ ਹੀ ਸੂਜੀ ਦੇ। ਸੂਜੀ ਨੂੰ ਆਪਾਂ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਬੇਸਣ, ਤੇ ਬੇਸਣ ਨੂੰ ਵੀ ਭੁੰਨ ਲੈਂਦੇ ਹਾਂ। ਸੂਜੀ ਤੇ ਬੇਸਣ ਨੂੰ ਆਪਾਂ ਭੁੰਨ ਲਿਆ ਚੰਗੀ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਕਿੰਨਾ ਸੋਹਣਾ ਹੋ ਗਿਆ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ, ਤੇ ਪਾਣੀ ਆਪਾਂ ਇੱਥੇ ਲਿਆ ਗਰਮ, ਥੋੜਾ ਥੋੜਾ ਕਰਕੇ ਪਾਣੀ ਤੇ ਸੇਕ ਨੂੰ ਕਰਕੇ ਘੱਟ, ਤੇ ਹੁਣ ਇਹਨੂੰ ਆਪਾਂ ਹਿਲਾ ਲਾਂਗੇ। ਥੋੜਾ ਥੋੜਾ ਪਾਣੀ ਪਾਵਾਂਗੇ ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਮਿੱਠਾ। ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ। ਜਦੋਂ ਥੋੜਾ ਜਿਹਾ ਕੜਾਹ ਡਰਾਈ ਹੋ ਜੇ ਤੇ ਫਿਰ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਡਰਾਈ ਫਰੂਟ। ਪਹਿਲਾਂ ਪਾਵਾਂਗੇ ਖੋਪੇ ਵਾਲੀ ਗਿਰੀ, ਤੇ ਫਿਰ ਪਾ ਦਾਂਗੇ ਜੀ ਆਪਾਂ ਬਦਾਮ, ਤੇ ਨਾਲ ਹੀ ਪਾ ਦਾਂਗੇ ਇਹਦੇ ਮਗਜ਼, ਤੇ ਡਰਾਈ ਫਰੂਟ ਨੂੰ ਕਰ ਦਿਆਂਗੇ ਮਿਕਸ। ਤੇ ਦੋ ਕੁ ਮਿੰਟ ਆਪਾਂ ਹੋਰ ਇਹਨੂੰ ਘੱਟ ਸੇਕ ਦੇ ਉੱਤੇ ਹਲਵੇ ਨੂੰ ਆਪਾਂ ਪਕਾ ਲੈਂਦੇ ਆ, ਤੇ ਇਹਨਾਂ ਦਾ ਜਿਹੜਾ ਥੋੜਾ ਬਹੁਤਾ ਪਾਣੀ ਆ ਉਹ ਵੀ ਸੁੱਕ ਜਾਏਗਾ।
ਤੇ ਲਓ ਜੀ, ਆਪਣਾ Suji Besan ਦਾ ਕੜਾਹ ਬਣ ਕੇ ਬਿਲਕੁਲ ਹੋ ਗਿਆ ਜੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਕੜਾਹ ਬਣਿਆ। ਹੁਣ ਆਪਾਂ ਇਹਨੂੰ ਕੱਢ ਲੈਂਦੇ ਜੀ ਇੱਕ ਕੌਲੀ ਦੇ ਵਿੱਚ ਤੇ ਕਰਦੇ ਹਾਂ ਜੀ ਸਰਵ। ਕੜਾਹ ਬਣ ਕੇ ਆਪਣਾ ਬਿਲਕੁਲ ਤਿਆਰ ਹੈ ਜੀ Suji Besan ਦਾ। ਬਹੁਤ ਵਧੀਆ ਕੜਾਹ ਬਣਿਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਚਾਹੇ ਬਰਸਾਤੀ ਮੌਸਮ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ, ਚਾਹੇ ਤੁਹਾਡਾ ਇਸੇ ਤਰ੍ਹਾਂ ਮਨ ਮਨ ਕਰੇ ਕੁਛ ਵੀ ਮਿੱਠਾ ਖਾਣ ਨੂੰ, ਤੇ ਫਟਾਫਟ ਤੁਸੀਂ ਬਣਾ ਕੇ ਖਾ ਸਕਦੇ ਹੋ Suji Besan ਦਾ ਕੜਾਹ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।